ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਸਾਢੇ ਕੁ ਪੰਜ ਵਜੇ ਲੱਗ ਜਾਂਦਾ ਹੁੰਦਾ ਧਾਰਾਂ ਧੂਰਾਂ ਕੱਢਣ ਤੇ ਨਾ ਸਵਾ ਕੁ ਪੰਜ, ਸਵਾ ਕੁ ਪੰਜ, ਪੌਣੇ ਕੁ ਛੇ ਵਜੇ ਨੂੰ ਦੋਨੇ ਤਿੰਨੇ ਧਾਰਾਂ ਕੱਢ ਕੇ ਮੈਂ ਵਿਹਲਾ ਹੋ ਕੇ ਗੋਹਾ ਗੋਹਾ ਸਿੱਟ ਕੇ ਸਾਰਾ ਮੈਟ ਮੂਟ ਬਦਲ ਦੇਣਾ, ਖੁਰਲੀਆਂ 'ਚ ਹੱਥ ਮਾਰ ਦੇਣਾ, ਸਾਰੀਆਂ ਦਵਾਈਆਂ ਦਵਾਈਆਂ ਜਿਹੜੀ ਜਿਹੜੀ ਨੂੰ ਦੇਣੀਆਂ ਹੁੰਦੀਆਂ ਨੇ ਦੇ ਕੇ ਖੁੱਲ੍ਹੀਆਂ ਛੱਡ ਕੇ ਹੁਣ ਮੈਂ ਚਾਰ ਪੰਜ ਦਿਨਾਂ ਤੋਂ ਪਾਣੀ ਛਿੜਕਣ ਲੱਗ ਗਿਆ ਇਹਨਾਂ 'ਤੇ, ਕਿਉਂਕਿ ਦੁਪਹਿਰੇ ਲਾਈਟ ਨਹੀਂ ਹੁੰਦੀ, ਵੀ ਕਣਕਾਂ ਤੋਂ ਡਰ ਹੈ ਵੀ ਕਿਤੇ ਪਤੰਗਾ ਪਤੰਗਾ ਸਿੱਟੀ ਜਾਣ ਤਾਰਾਂ ਅਤੇ ਕਣਕਾਂ ਨੂੰ ਅੱਗ ਪੈਣ ਦਾ ਖਤਰਾ ਬਣਿਆ ਰਹਿੰਦਾ ਇਹ ਮੌਸਮ ਦੇ ਵਿੱਚ। ਤਾਂ ਕਰਕੇ ਦੁਪਹਿਰੇ ਲਾਈਟ ਨਾ ਹੋਣ ਕਰਕੇ ਮੱਖੀਆਂ ਨੇ ਥੋੜ੍ਹੀਆਂ ਤੰਗ ਕੀਤੀ ਹੁੰਦੀਆਂ ਨੇ। ਬਾਕੀ ਗਰਮੀ ਗੁਰਮੀ ਲੱਗੀ ਹੁੰਦੀ ਹੈ ਥੋੜ੍ਹੀ ਜਿਹੀ, ਹੁਣ ਹੈਗੀ ਹੈਗੀ ਗਰਮੀ, ਤਾਂ ਕਰਕੇ ਹੁਣ ਮੈਂ ਘੰਟਾ ਅੱਧਾ ਘੰਟਾ ਇਹਨਾਂ 'ਤੇ ਛਿੜਕ ਦਿੰਦਾ ਗਾ, ਖੁੱਲ੍ਹੀਆਂ ਫਿਰਦੀਆਂ ਤੇ ਕੰਧ 'ਤੇ ਬਹਿ ਜਾਂਦਾ ਗਾ, ਪੈਪ ਲੈ ਕੇ ਸਾਰੀਆਂ ਦੇ ਛਿੜਕੀ ਜਾਂਦਾ, ਵਾਰੋ ਵਾਰੀ ਆਈ ਜਾਂਦੀ ਰਹਿੰਦੀਆਂ ਨੇ, ਸਿਰ 'ਚ ਪਾਣੀ ਪਾਈ ਜਾਂਦੇ ਰਹਿੰਦੇ ਹੈਗੇ, ਪਿੰਡੇ 'ਤੇ ਪਾਣੀ ਪਾਈ ਜਾਂਦੀ ਨੇ ਪਾਈ ਜਾਂਦਾ ਅਤੇ ਇੰਨੇ ਨਾਲ ਪਸ਼ੂ ਠੰਡਾ ਹੋ ਜਾਂਦਾ ਹੈਗਾ। ਬਾਕੀ ਰਾਤ ਨੂੰ ਵਧੀਆ ਟਿਕਿਆ ਬੈਠਾ ਰਹਿੰਦਾ ਹੈਗਾ। ਬਾਕੀ ਬਹੁਤ ਸਾਰੇ ਭਰਾਵਾਂ ਨੇ ਵੀਡੀਓ 'ਚ ਹੀ ਦੇਖ ਕੇ ਝੋਟੀ ਨੂੰ ਦੱਸਤਾ ਸੀਗਾ ਵੀ ਚਾਹੇ ਦਿਨ ਪੂਰੇ ਹੋ ਗਏ ਪਰ ਫਿਰ ਵੀ ਝੋਟੀ ਹਜੇ ਦਸ ਪੰਦਰਾਂ ਦਿਨ ਮੌਜ ਨਾਲ ਲੈ ਜੂਗੀ। ਬਾਕੀ ਮੈਨੂੰ ਵੀ ਇਹ ਲੱਗਦਾ ਹੈਗਾ ਹਜੇ ਤਾਂ ਵੀ ਦਸ ਪੰਦਰਾਂ ਦਿਨ ਕਿਧਰੇ ਨਹੀਂ ਗਏ। ਉਹੀ ਗੱਲ, ਤਜਰਬਾ ਦੱਬ ਕੇ ਲੈ ਜਾਂਦਾ ਹੈਗਾ, ਜਿਨ੍ਹਾਂ ਨੂੰ ਮਾੜੀ ਮੋਟੀ ਪਰਖ ਹੁੰਦੀ ਹੈਗੀ ਉਹ ਫਿਰ ਅਗਲਾ ਦਿਖਾਉਂਦਾ ਤਜਰਬਾ ਇਹਨਾਂ ਗੱਲਾਂ ਦੇ ਵਿੱਚ। ਬਾਕੀ ਫੁਹਾਰੇ ਚਲਾਉਣ ਦੀ ਹਜੇ ਘੋਲ ਹੋਈ ਪਈ ਹੈਗੀ, ਫੁਹਾਰੇ ਕਿਉਂਕਿ ਲਾਉਣੇ ਪੈਣਗੇ, ਇੱਕ ਵਾਰੀ ਲਾ ਕੇ ਦੁਬਾਰੇ ਸਾਫ਼ ਕਰਕੇ ਗਰਮ ਪਾਣੀ ਨਾਲ ਧੋ ਕੇ ਫਿਰ ਚਲਾਵਾਂਗੇ। ਤਿੰਨ ਫੁਹਾਰੇ ਨੇ ਆਪਣੇ, ਦੁਪਹਿਰੇ ਅਸੀਂ ਬਾਰਾਂ ਇੱਕ ਵਜੇ ਚਲਾ ਦਿੰਦੇ ਹੁੰਦੇ ਹਾਂ, ਤਿੰਨ ਚਾਰ ਵਜੇ ਤੱਕ। ਦੁਪਹਿਰੇ ਦੁਪਹਿਰੇ ਜਦੋਂ ਪੂਰੀ ਲੋ ਲੱਗਦੀ ਹੁੰਦੀ ਆ ਉਹਨਾਂ ਟਾਈਮ ਵਧੀਆ ਚੱਲੀ ਜਾਂਦੇ ਰਹਿੰਦੇ ਨੇ, ਠੰਡੀ ਹਵਾ 'ਚ ਬੈਠੇ ਰਹਿੰਦੇ ਨੇਗੇ ਅਤੇ ਫਿਰ ਦੁਬਾਰੇ ਧਾਰਾਂ ਵੇਲੇ ਬੰਦ ਕਰ ਦਿੰਦੇ ਉਦੋਂ ਨੂੰ ਪਸ਼ੂ ਸੁੱਕ ਜਾਂਦੇ ਨੇਗੇ। ਬਾਕੀ ਲਿਬੜਦੇ ਘੱਟ ਨੇਗੇ, ਪਾਣੀ ਘੱਟ ਡੁੱਲਦਾ ਐ ਨਵਾਉਣ ਨਾਲੋਂ ਫੁਹਾਰਿਆਂ ਥੱਲੇ। ਬਾਕੀ ਤੁਸੀਂ ਜ਼ਰੂਰ ਦੱਸਿਓ ਬਾਈ ਤੁਹਾਡੇ ਪਸ਼ੂ ਕਿਵੇਂ ਨੇ ਗਰਮੀ ਦੇ ਵਿੱਚ, ਦੁੱਧ ਨਾ ਟੁੱਟਣ ਦਿਓ ਹੁਣ ਮੌਸਮ ਦੇ ਵਿੱਚ, ਮਾੜੀ ਜਿਹੀ ਗੌਰ ਜ਼ਰੂਰ ਵਧਾ ਕੇ ਰੱਖੋ। ਬਾਕੀ ਟਰੈਕ 'ਤੇ ਨਿਕਲਾਂਗੇ ਬਾਈ, ਕਣਕ ਕੁਣਕ ਦਾ ਸੀਜ਼ਨ ਆ ਗਿਆ, ਕਣਕ ਦਾ ਸਾਡੇ ਤਾਂ ਕੰਮ ਚੱਲ ਪਿਆ, ਲਗਭਗ ਕਈ ਘਰਾਂ ਨੇ, ਤਿੰਨ ਚਾਰ ਘਰਾਂ ਨੇ ਵੱਢਣ ਲੱਗ ਗਏ ਅਤੇ ਬਾਕੀ ਹਜੇ ਆਪਾਂ ਵੱਢਾਂਗੇ ਠਹਿਰ ਕੇ ਹਜੇ ਪੰਜ ਸੱਤ ਦਿਨ, ਇਹ ਤੋਂ ਬਾਅਦ ਤੂੜੀ ਤਾੜੀ ਕਰਕੇ ਫਿਰ ਟਰੈਕ 'ਤੇ ਨਿਕਲਾਂਗੇ। ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਟਿੱਪਣੀਆਂ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ।